Punjabi ਪ੍ਰੋਗਰਾਮ ਜਿਹੜਾ ਤਸ਼ਰੀਫ ਲਿਆਏ ਨੇ, ਹੱਸਦਾ ਵਸਦਾ ਪੰਜਾਬ। ਇਹਨਾਂ ਨੂੰ ਪੁੱਛਣੇ ਕਿ ਤੁਹਾਡੇ ਕੀ ਖਿਆਲਾਤ ਨੇ? ਤੁਸੀਂ ਪਹਿਲੀ ਦਫਾ ਇਹ ਪ੍ਰੋਗਰਾਮ ਅਟੈਂਡ ਕੀਤਾ ਹੈ ਜੁਆਇੰਟ ਪੰਜਾਬ ਦੇ ਲੋਕਾਂ ਦੇ ਨਾਲ, ਤੇ ਤੁਸੀਂ ਆਪਣੇ ਖਿਆਲਾਤ ਦਾ ਇਜ਼ਹਾਰ ਕਰੋ ਕਿ ਕੀ ਤੁਸੀਂ ਦੇਖਿਆ।
ਸਰ, ਅੱਜ ਦਾ ਇਹ ਖੂਬਸੂਰਤ ਦ੍ਰਿਸ਼ ਦੇਖ ਕੇ, ਹੱਸਦੇ ਵਸਦੇ ਸਾਂਝੇ ਪੰਜਾਬ ਦਾ ਜੋ ਦ੍ਰਿਸ਼ ਦੇਖਿਆ ਆ, ਬਹੁਤ ਹੀ ਆਨੰਦ ਆ ਰਿਹਾ। ਸਾਨੂੰ ਲੱਗ ਹੀ ਨਹੀਂ ਰਿਹਾ ਹੈਗਾ ਕਿ ਸਾਡੇ ਕੋਈ ਵੰਡੀ ਪਈ ਆ। ਸਾਨੂੰ ਪਹਿਲਾਂ ਵਾਲਾ ਜੋ ਪੁਰਾਣਾ ਪੰਜਾਬ ਸੀ, ਚਾਹੇ ਅਸੀਂ ਅੱਜ ਕੋਈ ਚੜ੍ਹਦੇ ਪੰਜਾਬ ਦੇ ਆ, ਚਾਹੇ ਅਸੀਂ ਲਹਿੰਦੇ ਪੰਜਾਬ ਦੇ ਆ, ਪਰ ਉਹ ਪਾਣੀ ਵਾਲੀ ਲੀਕ ਦੀ ਤਰ੍ਹਾਂ ਲੱਗਦਾ ਆ ਕਿ ਜਿਸ ਤਰ੍ਹਾਂ ਪਾਣੀ ਦੇ ਵਿੱਚ ਲੀਕ ਮਾਰੋ ਤਾਂ ਉਹ ਥੋੜ੍ਹੀ ਦੇਰ ਬਾਅਦ ਖਤਮ ਹੋ ਜਾਂਦੀ ਆ, ਹੈ ਨਾ? ਤਾਂ ਅੱਜ ਉਹੀ ਲੱਗ ਰਿਹਾ ਆ ਕਿ ਉਹ ਲੀਕ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਔਰ ਸਾਰਾ ਪੰਜਾਬ ਜਿਹੜਾ ਆ ਇੱਕ ਹੋ ਚੁੱਕਿਆ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
Thank you. ਮੈਂ Dr. Harwinder kaur Punjab ਤੋਂ ਹਾਂ। ਹੱਸਦੇ ਵਸਦੇ ਅਤੇ ਸਾਂਝੇ ਖੂਬਸੂਰਤ ਪੰਜਾਬ ਦੀ ਤਸਵੀਰ ਦੇਖ ਕੇ ਬਹੁਤ ਹੀ ਖੁਸ਼ੀ ਹੋ ਰਹੀ ਆ। ਤਾਂ ਉਹਦੇ ਰਿਗਾਰਡਿੰਗ ਮੈਂ ਸਿਰਫ ਇੱਕ ਸ਼ੇਅਰ ਤੁਹਾਡੇ ਨਾਲ ਸਾਂਝਾ ਕਰਾਂਗੀ। ਆਸਮਾਂ ਵਿੱਚ ਤਾਰੇ ਹੋਣ ਇੰਨੇ ਕਿ ਆਸਮਾਂ ਦਿਖਾਈ ਨਾ ਦਵੇ। ਆਸਮਾਂ ਵਿੱਚ ਤਾਰੇ ਹੋਣ ਇੰਨੇ ਕਿ ਆਸਮਾਂ ਦਿਖਾਈ ਨਾ ਦਵੇ। ਤੁਹਾਡੇ ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਹੋਣ ਇੰਨੀਆਂ ਕਿ ਗਮ ਦਿਖਾਈ ਨਾ ਦਵੇ, ਕਿ ਗਮ ਦਿਖਾਈ ਨਾ ਦਵੇ। ਧੰਨਵਾਦ ਜੀ।
ਹੈਲੋ, ਓਏ ਇੱਧਰ ਦੇਖ ਲਓ ਸਰਦਾਰ ਜੀ, ਮਸ਼ੀਨ ਹੀ ਹੱਥ 'ਚ ਫੜ ਲਈਏ। See here, please. Seriously. Here.
ਉਹਦੇ 'ਚ ਆਪਣਾ ਹਿੱਸਾ ਪਾਉਣਾ ਹੈ। ਤੇ ਅੱਜ ਉਹ ਡੇਟ ਆ ਗਈ ਹੈ ਜਿਹਦੇ ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਜ ਦੀ ਇਸ ਡੇਟ ਦਾ ਮਕਸਦ ਕੀ ਹੈ? ਅੱਜ ਦੇ ਇਸ ਅ, ਮਿਲਣ ਦਾ ਮਕਸਦ ਕੀ ਹੈ? ਤੁਸੀਂ ਇਹ ਦੋ ਬੈਨਰ ਦੇਖ ਰਹੇ ਜੇ, ਵਰਲਡ ਪੰਜਾਬੀ ਕਾਨਫਰੰਸ, ਜਿਹਦੇ ਵਿੱਚ ਮਲਕ ਸਾਹਿਬ ਔਰ ਅ, ਜ਼ਫਰ ਸ਼ਾਹ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਚਾਹ ਰਹੀ।